ਬੰਦੀ ਸਿੰਘ ਰਿਹਾਅ ਕਰੋ, ਰਿਹਾਅ ਕਰੋ, ਰਿਹਾਅ ਕਰੋ। ਪਹਿਲਾਂ ਤਾਂ ਮੈਂ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੇ ਸਾਡੇ ਬੰਦੀ ਸਿੰਘ ਰਿਹਾਈ ਮੋਰਚੇ ਦੇ ਸੰਚਾਲਕ, ਜਿਨ੍ਹਾਂ ਵੱਲੋਂ ਅੱਜ ਇਹ ਜਿਹੜਾ ਟੂਲ ਫ੍ਰੀ 11 ਵਜੇ ਤੋਂ ਲੈ ਕੇ 2 ਵਜੇ ਤੱਕ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਤਹਿਤ ਸਮੁੱਚੀ ਜ਼ਿਲ੍ਹਾ ਜਥੇਬੰਦੀ ਤੇ ਹੋਰ ਪਾਰਟੀਆਂ ਇੱਥੇ ਪਹੁੰਚੀਆਂ ਨੇ। ਉੱਥੇ ਹੀ ਮੈਂ ਤੁਹਾਡਾ ਚੈਨਲਾਂ ਵਾਲਿਆਂ ਭਰਾਵਾਂ ਦਾ, ਜਿਨ੍ਹਾਂ ਨੇ ਏਡੀ ਕੜਕਮੀ ਠੰਡ ਦੇ ਵਿੱਚ ਪਹੁੰਚ ਕੇ ਇੱਥੇ ਸਾਡੇ ਜਿਹੜੀ ਆਵਾਜ਼ ਹੈ ਉਹ ਭਾਰਤ ਦੀ ਅੰਨ੍ਹੀ ਤੇ ਬੋਲੀ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 1947 ਤੋਂ ਭਾਰਤ ਆਜ਼ਾਦ ਹੋਇਆ। ਇਸ ਭਾਰਤ ਨੂੰ ਆਜ਼ਾਦ ਕਰਾਉਣ ਲਈ ਸਮੁੱਚੀਆਂ ਕੌਮਾਂ, ਭਾਵੇਂ ਉਹ ਮੁਸਲਮਾਨ ਸੀ, ਭਾਵੇਂ ਉਹ ਹਿੰਦੂ ਸੀ, ਭਾਵੇਂ ਉਹ ਸਿੱਖ ਸੀ, ਭਾਵੇਂ ਈਸਾਈ ਸੀ, ਭਾਵੇਂ ਰੰਗਰੇਟਾ ਸੀ, ਭਾਵੇਂ ਰਵਿਦਾਸੀਆ ਸੀ, ਸਮੁੱਚੀਆਂ ਕੌਮਾਂ ਨੇ ਆਪਣੀਆਂ ਜਾਨਾਂ ਵਾਰ ਕੇ ਭਾਰਤ ਨੂੰ ਆਜ਼ਾਦ ਕਰਾਇਆ। ਭਾਰਤ ਦੀ ਆਜ਼ਾਦੀ ਤੋਂ ਬਾਅਦ ਇੱਥੇ ਕਾਨੂੰਨ ਦੋ ਬਣ ਗਏ। ਇੱਥੇ ਘੱਟ ਗਿਣਤੀਆਂ ਲਈ ਕਾਨੂੰਨ ਹੋਰ, ਇੱਥੇ ਬਹੁ ਗਿਣਤੀਆਂ ਲਈ ਕਾਨੂੰਨ ਹੋਰ। ਇੱਥੇ ਮੈਂ ਦੱਸਣਾ ਚਾਹੁੰਦਾ, ਅਗਰ ਕੋਈ ਜਿਹੜੀ ਉਹ ਬਾਨੋ ਨਾਂ ਦੀ ਇੱਕ ਬੇਟੀ ਸਾਡੀ ਮੁਸਲਮਾਨ ਭਾਈਚਾਰੇ ਦੀ, ਉਹਨੂੰ 11 ਬੰਦਿਆਂ ਨੇ ਉਹਦੇ ਨਾਲ ਬਲਾਤਕਾਰ ਕੀਤਾ ਤੇ ਸੱਤ ਪਰਿਵਾਰ ਦੇ ਉਹਦੇ ਮੈਂਬਰ ਮਾਰਤੇ। ਉਹ ਬੰਦਿਆਂ ਨੂੰ 3-4 ਸਾਲ ਜੇਲ੍ਹਾਂ 'ਚ ਰੱਖ ਕੇ ਬੰਦ ਉਹਨਾਂ ਨੂੰ ਰਿਹਾਅ ਕਰਤਾ। ਸੁਪਰੀਮ ਕੋਰਟ ਰਿਟ ਪੈਂਦੀ ਆ। ਦੇਸ਼ ਨੇ ਆਪਣੀ ਬੇਇੱਜ਼ਤੀ ਹੋਣ ਦੇ ਡਰੋਂ ਉਹਨੂੰ ਸੁਪਰੀਮ ਕੋਰਟ ਦੇ ਰਾਹੀਂ ਦੁਬਾਰਾ ਦੋਸ਼ੀਆਂ ਨੂੰ ਤਲਬ ਕਰ ਲਿਆ। ਇੱਕ ਪਾਸੇ ਜਿਹੜੇ ਸਿੱਖ ਬੰਦੀ ਸਿੰਘ ਨੇ, ਉਹਨਾਂ ਨੂੰ ਸਜ਼ਾਵਾਂ ਅੱਜ ਤੋਂ 35-35 ਸਾਲ ਪਹਿਲਾਂ ਹੋਈਆਂ। ਕਿਸੇ ਨੂੰ 5 ਸਾਲ ਹੋਈ, ਕਿਸੇ ਨੂੰ 2 ਸਾਲ ਹੋਈ, ਕਿਸੇ ਨੂੰ 10 ਸਾਲ ਹੋਈ। ਉਹਨਾਂ ਸਜ਼ਾਵਾਂ ਪੂਰੀਆਂ ਕਰ ਲਈਆਂ। ਪਰ ਯਾਰੋ, ਬੜੇ ਲੋਹੜੇ ਦੀ ਗੱਲ ਹੈ, ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਅੱਜ 35-35 ਸਾਲ ਤੋਂ ਬੰਦੀ ਸਿੰਘਾਂ ਨੂੰ ਰਿਹਾਅ ਨਹੀਂ ਕੀਤਾ ਗਿਆ। ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਕੌਣ ਰਿਹਾਅ ਕਰੂ? ਕੌਣ ਰਿਹਾਅ ਕਰੂ? ਅਸੀਂ ਅੱਜ ਭਾਰਤ ਸਰਕਾਰ ਦਾ ਇੱਥੇ ਸਿਆਪਾ ਕਰਨ ਆਏ ਹਾਂ ਕਿ ਜਾਗ ਜੋ, ਦੇਸ਼ ਦੇ ਵਿੱਚ ਤੁਸੀਂ ਐਸੀ ਸਥਿਤੀ ਪੈਦਾ ਕਰਤੀ ਕਿ ਘੱਟ ਗਿਣਤੀਆਂ ਇੱਥੇ ਸੋਚਣ ਲਈ ਮਜਬੂਰ ਹੋ ਗਈਆਂ। ਤੁਸੀਂ ਸਿੱਖਾਂ ਦਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਤਾ, ਤੁਸੀਂ ਬਾਬਰੀ ਮਸਜਿਦ ਢਾਤੀ, ਤੁਸੀਂ ਰਵਿਦਾਸੀਏ ਭਾਈਚਾਰੇ ਦਾ ਪੁਰਾਤਨ ਮੰਦਿਰ ਢਾਤਾ। ਤੁਹਾਨੂੰ ਅਕਲ ਆਉਣੀ ਚਾਹੀਦੀ ਆ ਕਿ ਜੇ ਅੱਤ ਖੁਦਾ ਦਾ ਵੈਰ ਹੁੰਦਾ ਇਹ ਸਾਡੀ ਆਵਾਜ਼ ਮੈਂ ਸਮਝਦਾ ਅਗਰ ਤੁਸੀਂ ਨਾ ਪਹੁੰਚਾਓ ਚੈਨਲਾਂ ਵਾਲੇ, ਤੇ ਭਾਰਤ ਦੀ ਅੰਨੀ ਤੇ ਬੋਲੀ ਜਿਹੜੀਆਂ ਏਜੰਸੀਆਂ ਨੇ, ਜਿਹੜੇ ਕਾਨੂੰਨ ਘਾੜੇ ਨੇ, ਉਹਨਾਂ ਤੱਕ ਸਾਡੀ ਆਵਾਜ਼ ਕਦੇ ਨਾ ਪਹੁੰਚੇ। ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਗੁਲਾਮ ਕਰ ਦਿੱਤਾ ਤੁਸੀਂ ਘੱਟ ਗਿਣਤੀਆਂ ਨੂੰ।
ਬੰਦੀ ਸਿੰਘ ਨੇ ਉਹਨਾਂ ਦੇ ਕਾਫੀ ਦੇਰ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਕਈਆਂ ਨੇ ਤੇ ਸਜ਼ਾ ਵੀ ਕਾਫੀ ਦੇਰ ਤੋਂ ਪੂਰੀ ਹੋ ਚੁੱਕੀ ਆ, ਫਿਰ ਵੀ ਉਹਨਾਂ ਨੂੰ ਬੰਦ ਕੀਤਾ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਉਹੀ ਗੱਲ ਕਹਿ ਰਿਹਾ, ਇੱਕ ਪਾਸੇ ਰਾਮ ਰਹੀਮ ਜਿਹੜਾ ਬਲਾਤਕਾਰੀ ਆ, ਉਹਨੂੰ ਵਾਰ-ਵਾਰ ਪਰੋਲ ਦਿੱਤੀ ਜਾਂਦੀ ਆ, ਉਹਨੂੰ ਚੜਾਇਆ ਜਾਂਦਾ ਸਿੱਖਾਂ ਨੂੰ ਜਿਹਨੇ ਗੁਰੂ ਗੋਬਿੰਦ ਸਿੰਘ ਦੀ ਪੁਸ਼ਾਕ ਪਾਈ ਸੀ, ਤੇ ਇੱਕ ਪਾਸੇ ਬੰਦੀ ਸਿੰਘਾਂ ਨੂੰ ਜਬਰਨ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਰੱਖਿਆ। ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਭਾਰਤ ਦੇ ਅੰਨੀ ਤੇ ਬੋਲੀ ਸਰਕਾਰ ਨੂੰ ਇਹ ਚੇਤਾਵਨੀ ਆ, ਅੱਤ ਖੁਦਾ ਦਾ ਵੈਰ ਹੁੰਦਾ ਜੇ, ਜਾਂ ਤਾਂ ਬੰਦੀ ਸਿੰਘ ਤੇ ਘੱਟ ਗਿਣਤੀਆਂ ਨਾਲ ਜ਼ੁਲਮ ਕਰਨਾ ਬੰਦ ਕਰ ਦਿਓ, ਬੰਦੀ ਸਿੰਘ ਰਿਹਾ ਕਰ ਦਿਓ, ਤੇ ਜਾਂ ਫਿਰ ਸੱਜਣੋ ਪਿਛਲੇ ਇਤਿਹਾਸ ਵੇਖ ਲਿਓ, ਜਿਹਨੇ ਜ਼ਬਰ ਕੀਤਾ ਉਹਦਾ ਰਾਜ ਭਾਗ ਦਾ ਨਾਸ ਹੋ ਗਿਆ।
ਅੱਜ ਟੋਲ ਪਲਾਜ਼ਾ ਫ੍ਰੀ ਕੀਤਾ, ਕਦ ਤੱਕ ਫ੍ਰੀ ਰਹੇਗਾ ਤੁਹਾਡਾ ਇਹ ਤੇ ਕਿੰਨੇ ਕਿੰਨੇ ਵਜੇ ਤੱਕ ਕੀਤਾ ਫ੍ਰੀ?
ਹਾਂਜੀ,
ਅੱਜ ਟੋਲ ਪਲਾਜ਼ਾ ਫ੍ਰੀ ਕੀਤਾ, ਕਿੰਨੇ ਵਜੇ ਤੱਕ ਰਹੇਗਾ?
ਇਹ 11 ਤੋਂ 2 ਵਜੇ ਤੱਕ ਜੀ,
ਸੂਬੇ ਭਰ 'ਚ ਕੀਤਾ ਗਿਆ?
ਪੂਰੇ Punjab 'ਚ।